ਜਿਹੜੀਆਂ ਡੇਂਗੂ ਵਰਗੀਆਂ ਖਤਰਨਾਕ ਬਿਮਾਰੀਆਂ, ਉਹਨਾਂ ਦੀ ਗੱਲ ਕਰੀਏ। ਡਾਕਟਰ ਸਾਹਿਬ, ਡੇਂਗੂ ਬੁਖਾਰ ਬਰਸਾਤ ਤੋਂ ਬਾਅਦ ਜਦੋਂ ਪਾਣੀ ਜਮ੍ਹਾਂ ਹੋ ਜਾਂਦਾ ਹੈ, ਉਹਨਾਂ ਵਿੱਚ ਪੈਦਾ ਹੋਏ ਇੱਕ ਵਿਸ਼ੇਸ਼ ਕਿਸਮ ਦੇ ਮੱਛਰ ਤੋਂ ਪੈਦਾ ਹੋਣ ਵਾਲਾ ਇਹ ਬੁਖਾਰ ਹੈ ਨਾ ਜੀ?
ਹਾਂਜੀ ਹਾਂਜੀ।
ਡੇਂਗੂ ਦੇ ਲੱਛਣ ਕਿਹੜੇ-ਕਿਹੜੇ ਨੇ?
ਦੇਖੋ, ਜਿਹੜਾ ਡੇਂਗੂ ਬੁਖਾਰ ਹੈ, ਇਹ ਇੱਕ ਵਾਇਰਲ ਬੁਖਾਰ ਹੁੰਦਾ, ਡੇਂਗੀ ਵਾਇਰਸ ਉਹਨੂੰ ਕਹਿੰਦੇ ਆ।
ਜੀ।
ਇਹ ਜਦੋਂ ਮੱਛਰ ਇਨਸਾਨ ਨੂੰ ਕੱਟਦਾ ਹੈ ਤਾਂ ਉਹ ਉਹਦੇ ਕੁਝ ਦਿਨਾਂ ਬਾਅਦ ਉਹਦੇ ਜੋ ਇੱਕ ਤਾਂ ਬਹੁਤ ਤੇਜ਼ ਬੁਖਾਰ ਹੁੰਦਾ ਹੈ ਸਿਰ ਦਰਦ ਹੁੰਦਾ ਹੈ ਬਾਕੀ ਮਤਲਬ ਇੰਨਾ ਜ਼ਿਆਦਾ ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਇਹਨੂੰ ਆਮ ਕਰਕੇ ਬ੍ਰੇਕ ਬੁਖਾਰ ਵੀ ਕਹਿੰਦੇ ਨੇ ਵੀ ਜੇ ਜਿਵੇਂ ਬੰਦਾ ਬਹੁਤ ਜ਼ਿਆਦਾ ਟੁੱਟ ਜਾਂਦਾ ਹੈ, ਮਤਲਬ ਇਸ ਤਰ੍ਹਾਂ ਦਾ ਬੁਖਾਰ ਹੁੰਦਾ ਹੈ।
ਜੀ, ਜੀ, ਜੀ,
ਬਾਕੀ ਕਈਆਂ ਨੂੰ ਇਹ ਸਰੀਰ ਦੇ ਉੱਤੇ ਦਾਣੇ ਵੀ ਹੋ ਜਾਂਦੇ ਨੇ ਤੇ ਬਾਕੀ ਇਹਦੇ ਵਿੱਚ ਜ਼ਿਆਦਾਤਰ ਬੁਖਾਰ ਬਹੁਤ ਤੇਜ਼ ਹੁੰਦਾ ਹੈ।
ਹੂੰ ਤੇਜ਼ ਬੁਖਾਰ ਹੈ ਜਿਹੜਾ, ਇਹ ਇੱਕ ਲੱਛਣ ਡੇਂਗੂ ਦਾ ਬੁਖਾਰ ਹੈ ਜਿਹੜਾ, ਉਹਦਾ ਲੱਛਣ ਹੈ। ਡਾਕਟਰ ਸਾਹਿਬ, ਇਸ ਦੇ ਵਿੱਚ ਜਿਹੜੀ ਆਪਾਂ ਟ੍ਰੀਟਮੈਂਟ ਦੀ ਗੱਲ ਕਰੀਏ, ਕਿਉਂਕਿ ਅਕਸਰ ਆਪਾਂ ਸੁਣਦੇ ਹਾਂ ਕਿ ਪਲੇਟਲੈਟਸ ਸੈੱਲ ਹੈ ਜਿਹੜੇ ਉਹ ਬਹੁਤ ਘਟ ਜਾਂਦੇ ਆ, ਉਹਨਾਂ ਨੂੰ ਮੇਨਟੇਨ ਰੱਖਣਾ ਤੇ ਇਹਦਾ ਇਲਾਜ ਜਿਹੜਾ ਕਰਨਾ ਹੈ, ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ?
ਹਾਂਜੀ। ਦੇਖੋ, ਜਦੋਂ ਵੀ ਇਹ ਪਤਾ ਲੱਗ ਜਾਂਦਾ ਹੈ ਕਿ ਸਾਨੂੰ ਡੇਂਗੂ ਬੁਖਾਰ ਹੈ, ਜਿਹਦੇ ਕਿ ਟੈਸਟ ਹੁੰਦੇ ਨੇ, ਉਹ ਟੈਸਟਾਂ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਡੇਂਗੂ ਬੁਖਾਰ ਹੈ, ਪੋਜ਼ਿਟਿਵ ਆ ਜਾਂਦਾ ਹੈ, ਤੇ ਅਸੀਂ ਇੱਕ ਟੈਸਟ ਸੀਬੀਸੀ ਕਰਾਉਂਦੇ ਹਾਂ।
ਜੀ,
ਉਹਦੇ 'ਚ ਅਸੀਂ ਇਹ ਦੇਖਦੇ ਹਾਂ ਕਿ ਪਲੇਟਲੇਟ ਜਿਹੜੇ ਹੁੰਦੇ ਨੇ ਉਹ ਉਹ ਘਟ ਜਾਂਦੇ ਨੇ ਡੇਂਗੂ ਬੁਖਾਰ ਦੇ ਵਿੱਚ।
ਜੀ,
ਉਹ ਵੈਸੇ ਤਾਂ ਡੇਢ ਲੱਖ ਤੋਂ ਸਾਢੇ ਚਾਰ ਲੱਖ ਤੱਕ ਨਾਰਮਲ ਹੁੰਦੇ ਨੇ, ਪਰੰਤੂ ਇਹ ਡੇਂਗੂ ਵਿੱਚ ਘਟਣੇ ਸ਼ੁਰੂ ਹੋ ਜਾਂਦੇ ਨੇ। ਕਈ ਵਾਰੀ ਇਹ ਬਹੁਤ ਜ਼ਿਆਦਾ ਘਟ ਜਾਂਦੇ ਨੇ, ਈਵਨ ਦਸ ਹਜ਼ਾਰ ਤੋਂ ਨੀਚੇ ਵੀ ਚਲੇ ਜਾਂਦੇ ਨੇ। ਤਾਂ ਆਪਾਂ ਇਹਦੇ ਵਿੱਚ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹ ਬਹੁਤ ਬਹੁਤੇ ਸੈੱਲ ਨਾ ਘਟਣ, ਨਹੀਂ ਤਾਂ ਕੀ ਹੁੰਦਾ, ਬਹੁਤੇ ਸੈੱਲ ਘਟਣ ਨਾਲ ਤੁਹਾਡੇ ਸਰੀਰ 'ਚ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ।
ਜੀ, ਜੀ
ਕਈਆਂ ਦੇ ਮਤਲਬ ਦੰਦਾਂ 'ਚ, ਮਸੂੜਿਆਂ 'ਚ ਬਲੀਡਿੰਗ ਜਾਂ ਇਸ ਤਰ੍ਹਾਂ ਦੇ ਲੱਛਣ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਹਦੇ ਵਿੱਚ ਜਿਹੜੀ ਟ੍ਰੀਟਮੈਂਟ ਪਾਰਟ ਹੈ, ਉਹਦੇ 'ਚ ਕੀ ਹੈ ਕਿ ਇੱਕ ਤਾਂ ਇਨਸਾਨ ਨੇ ਪਾਣੀ ਪੀਣਾ ਹੈ, ਪਾਣੀ ਵੱਧ ਤੋਂ ਵੱਧ ਪੀਣਾ ਜਿੰਨਾ ਪਾਣੀ ਪੀਏਗਾ ਉਹਦੇ ਨਾਲ ਕੀ ਹੋਊਗਾ, ਉਹਦੇ ਸੈੱਲ ਨਹੀਂ ਘਟਣਗੇ।
ਜੀ, ਜੀ, ਬਿਲਕੁਲ।
ਤੇ ਕਿਸੇ ਬੁਖਾਰ ਵਾਸਤੇ ਸਿੰਪਲ ਜਿਹੜੀ ਪੈਰਾਸੀਟਾਮੋਲ ਦੀ ਗੋਲੀ ਹੈ ਉਹ ਲੈਣੀ ਹੈ, ਇਹਦੇ 'ਚ ਕੋਈ ਹੋਰ ਲੰਬਾ ਚੌੜਾ ਕੋਈ ਇਲਾਜ ਨਹੀਂ।
ਜੀ। ਡਾਕਟਰ ਸਾਹਿਬ, ਪਲੇਟਲੈਟ ਸੈੱਲ ਘਟਣ ਦੀ ਗੱਲ ਕਰੀਏ, ਹੋਰ ਵੀ ਜਿਹੜੇ ਦੂਸਰੇ ਬੁਖਾਰ ਹੈ ਜਾਂ ਕੋਈ ਹੋਰ ਬਿਮਾਰੀ ਹੈ, ਉਹਦੇ ਵਿੱਚ ਵੀ ਪਲੇਟਲੈਟ ਸੈੱਲ ਘਟ ਜਾਂਦੇ ਨੇ?
ਹਾਂਜੀ, ਇਹ ਹੋਰ ਵੀ ਕਈ ਬੁਖਾਰ ਨੇ ਜਿਹਦੇ 'ਚ ਸੈੱਲ ਘਟ ਜਾਂਦੇ ਨੇ ਜਿਵੇਂ ਚਿਕਨਗੁਨੀਆ ਹੈ ਜਾਂ ਕੁਝ ਬੁਖਾਰ ਹੋਰ ਨੇ ਵਾਇਰਲ ਬੁਖਾਰ ਜਿਹੜੇ ਅਕਸਰ ਹੋ ਜਾਂਦੇ ਨੇ, ਉਹਨਾਂ ਵਿੱਚ ਵੀ ਸੈੱਲ ਜਿਹੜੇ ਨਾ ਇਹ ਘਟ ਜਾਂਦੇ ਨੇ।
ਜੀ, ਜੀ,
ਬਾਕੀ ਜੇ ਅਸੀਂ ਕੰਪੇਅਰ ਕਰਨਾ ਹੋਵੇ ਤਾਂ ਜਿਵੇਂ ਚਿਕਨਗੁਨੀਆ ਹੈ ਤਾਂ ਉਹਦੇ 'ਚ ਕੀ ਹੁੰਦਾ, ਉਹਦੇ ਜੋੜਾਂ ਦਾ ਦਰਦ ਬਹੁਤ ਜ਼ਿਆਦਾ ਹੁੰਦਾ ਹੈ।
ਬਿਲਕੁਲ।
ਭਾਵੇਂ ਟ੍ਰੀਟਮੈਂਟ ਉਹਦੀ ਸੇਮ ਹੀ ਹੈ, ਪਰ ਉਹਦੇ ਵਿੱਚ ਜੋੜਾਂ ਦਾ ਜਿਹੜੇ ਦਰਦ ਨੇ ਉਹ ਬੁਖਾਰ ਦੇ ਟਾਈਮ ਤੇ ਤਾਂ ਹੁੰਦਾ ਹੀ ਹੈ, ਪਰ ਬਹੁਤ ਸਮਾਂ ਉਹ ਲੰਬਾ ਸਮਾਂ ਤੱਕ ਚਲਿਆ ਜਾਂਦਾ ਹੈ ਜੋੜਾਂ ਦਾ ਦਰਦ।
ਜੀ, ਜੀ, ਇਹ ਨਾਲ ਤੁਸੀਂ ਰੈਸ਼ਿਸ਼, ਚਮੜੀ ਦੇ ਉੱਪਰ ਦਾਣਿਆਂ ਦੀ ਗੱਲ ਕਰੀਏ, ਇਹ ਕਿਸ ਤਰ੍ਹਾਂ ਦੇ ਦਾਣੇ ਹੁੰਦੇ ਤੇ ਸਰੀਰ ਦੇ ਕਿਹੜੇ ਹਿੱਸੇ ਦੇ ਵਿੱਚ ਜ਼ਿਆਦਾ ਹੁੰਦੇ ਆ?
ਇਹ ਵੈਸੇ ਤਾਂ ਸਾਰੇ ਸਰੀਰ ਤੇ ਹੀ ਹੁੰਦੇ ਆ, ਛੋਟੇ ਛੋਟੇ ਦਾਣੇ, ਲਾਲ ਜਿਹੇ ਰੰਗ ਦੇ ਦਾਣੇ ਹੁੰਦੇ ਨੇ, ਥੋੜ੍ਹੀਆਂ ਫਿੰਸੀਆਂ ਟਾਈਪ ਜਿਹੇ ਹੁੰਦੇ ਨੇ।
ਜੀ।
ਉਹ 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 ਇਹ ਇਹ ਦੋ ਸਾਰੇ ਬੁਖਾਰ ਜਿਹੜੇ ਨੇ, ਜਿਵੇਂ ਚਿਕਨਗੁਨੀਆ ਹੈ, ਡੇਂਗੂ ਹੈ, ਉਹਦੇ 'ਚ ਹੋ ਜਾਂਦੇ ਨੇ। ਉਹ ਉਹ ਜਿਹੜੇ ਨੇ, ਉਹ ਕੀ ਹੁੰਦਾ ਕਿ ਸੈੱਲਾਂ ਦੇ ਵਿੱਚੋਂ ਕੀ ਹੁੰਦਾ ਹੈ ਕਿ ਲੀਕੇਜ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਕਿ ਪਲੇਟਲੇਟ ਤਾਂ ਘਟਦੇ ਨੇ, ਪਰ ਉਹ ਤੁਹਾਡੇ ਸਰੀਰ ਦੇ ਉੱਤੇ ਵੀ ਉਹਨਾਂ ਦਾ ਅਸਰ ਹੁੰਦਾ ਹੈ।
ਜੀ ਜੀ।
ਉਹ ਲੀਕੇਜ ਕਰਕੇ ਉਹ ਸਾਰੀ ਰਹਿ
ਚਮੜੀ ਦੇ ਉੱਤੇ ਉਹਦਾ ਅਸਰ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੁੰਦਾ ਹੈ। ਹਾਂਜੀ, ਆਉਣਾ ਸ਼ੁਰੂ ਹੋਇਆ।
ਇਹ ਵੀ ਇੱਕ ਜਾਣੀ ਕਿ ਉਹਦਾ ਸਾਈਨ ਹੈਗਾ।
ਹਾਂ, ਇਹ ਇੱਕ ਜਿਹੜੇ ਚਾਰ ਪੰਜ ਲੱਛਣ ਨੇ, ਉਹਦੇ ਵਿੱਚ ਇੱਕ ਲੱਛਣ ਇਹ ਵੀ ਹੈਗਾ।
ਜੀ। ਜੋੜਾਂ ਦੀ ਦਰਦ ਦੀ ਗੱਲ ਹੋ ਗਈ, ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਮਰੀਜ਼ਾਂ ਦੇ ਵਿੱਚ।
ਹਾਂ, ਇਹਦੇ ਵਿੱਚ ਸਿਰ ਦਰਦ ਇੰਨਾ ਜ਼ਿਆਦਾ ਹੁੰਦਾ ਕਿ ਬੰਦੇ ਤੋਂ ਸਹਿਣ ਨਹੀਂ ਹੁੰਦਾਗਾ।
ਜੀ।
ਤਾਂ ਉਹਦੇ ਵਾਸਤੇ ਕੀ ਹੈ ਕਿ ਅਸੀਂ ਸਿੰਪਲ ਜਿਹੜੀ ਪੈਰਾਸੀਟਾਮੋਲ ਦੀ ਗੋਲੀ ਹੈ, ਉਹ ਥੋੜੀ ਸਾਨੂੰ ਵੱਧ ਪਾਵਰ ਦੀ, ਜਿਵੇਂ ਛੇ ਸੌ ਪੰਜਾਹ ਮਿਲੀਗ੍ਰਾਮ ਦੀ ਲੈਣੀ ਪੈਂਦੀ ਹੈ। ਅਗਰ ਉਹਦੇ ਨਾਲ ਨਾ ਹਟੇ ਤਾਂ ਅਸੀਂ ਮੈਫੇਨਾਮਿਕ ਐਸਿਡ, ਜਿਹਨੂੰ ਮੈਫਟਲ ਫੋਰਟ ਕਹਿੰਦੇ ਆ, ਉਹ ਅਸੀਂ ਦਿੰਨੇ ਆ, ਤਾਂ ਉਹਦੇ ਨਾਲ ਬੁਖਾਰ ਠੀਕ ਹੋ ਜਾਂਦਾ।
ਜੀ, ਦੱਸ, ਬਹੁਤੇ ਜਿਹੜੇ ਦਿਲ ਦੇ ਮਰੀਜ਼ ਨੇ ਉਹਨਾਂ ਦੀ ਦਵਾਈ ਚੱਲਦੀ ਹੈ ਹਾਰਟ ਦੀ, ਜੋ ਵੀ ਡਾਕਟਰ ਵੱਲੋਂ ਰਿਕਮੈਂਡ, ਉਹਦੇ 'ਚ ਖੂਨ ਪਤਲੇ ਵਾਲੀ ਦਵਾਈ ਸ਼ੁਰੂ ਕੀਤੀ ਹੁੰਦੀ ਹੈ।
ਹਾਂਜੀ,
ਜਦੋਂ ਇੱਕ ਪਾਸੇ ਡੇਂਗੂ ਪੋਜ਼ਿਟਿਵ ਹੋ ਜੇ ਤੇ ਇੱਕ ਪਾਸੇ ਉਹਨਾਂ ਦੇ ਖੂਨ ਦੀ ਜਿਹੜੀ ਗੋਲੀ ਉਹ ਪਤਲੇ ਵਾਲੀ ਚੱਲਦੀ ਹੁੰਦੀ ਹੈ, ਉਹਦੇ ਵਿੱਚ ਫਿਰ ਕੀ ਆਪਾਂ ਨੂੰ ਕਰਨਾ ਚਾਹੀਦਾ ਹੈਗਾ ਜੀ?
ਉਹਦੇ 'ਚ ਕੀ ਹੈ ਕਿ ਅਸੀਂ ਜਿਹੜੀ ਸਾਡੀ ਦਵਾਈ ਖੂਨ ਪਤਲੇ ਵਾਲੀ, ਜਿਹਨੂੰ ਅਸੀਂ ਬਲੱਡ ਥਿਨਰ ਕਹਿ ਦਿੰਦੇ ਹਾਂ, ਉਹ ਚੱਲ ਰਹੀ, ਅਸੀਂ ਉਹ ਬੰਦ ਕਰ ਦਿੰਦੇ ਹਾਂ।
ਜੀ
ਵੈਸੇ ਇਹਦਾ ਇੱਕ ਟੈਸਟ ਵੀ ਹੁੰਦਾ ਖੂਨ ਪਤਲੇ ਦਾ, ਜਿਹਨੂੰ ਅਸੀਂ I N R ਕਹਿੰਦੇ ਹਾਂ।
ਜੀ ਜੀ,
ਅਗਰ ਉਹਦਾ I N R ਠੀਕ ਹੈ ਫਿਰ ਅਸੀਂ ਚਾਲੂ ਰੱਖ ਸਕਦੇ ਹਾਂ, ਪਰ ਜੇ I N R ਉਹਦਾ ਘਟ ਗਿਆ ਫਿਰ ਅਸੀਂ ਉਹ ਜਿਹੜੀ ਡਿਸਪਰੀਨ ਹੁੰਦੀ ਹੈ ਗੋਲੀ, ਜੋ ਕਿ ਖੂਨ ਪਤਲੇ ਵਾਸਤੇ ਹੁੰਦੀ ਹੈ, ਉਹ ਅਸੀਂ ਇੱਕ ਵਾਰੀ ਬੰਦ ਕਰ ਦਿੰਦੇ ਹਾਂ। ਪਰ ਅਸੀਂ ਬਾਅਦ ਚ ਇਹਨੂੰ ਚਾਲੂ ਕਰ ਸਕਦੇ ਹਾਂ ਜਦੋਂ ਬੰਦਾ ਡੇਂਗੂ ਤੋਂ ਰਿਕਵਰ ਹੋ ਜਾਏ, ਤਾਂ ਉਸ ਤੋਂ ਬਾਅਦ।
ਤੰਦਰੁਸਤ ਹੋ ਜਾਏ ਇਧਰੋਂ। ਬਿਲਕੁਲ ਜੀ। ਹਾਂ, ਕਿਉਂਕਿ ਬਹੁਤੇ ਡਾਕਟਰ ਸਾਹਿਬ ਇਹੀ ਹੈ ਕਿ ਗਲਤਫਹਿਮੀ 'ਚ ਆਪਾਂ ਜਿਹੜੇ ਹਾਰਟ ਦਾ ਟ੍ਰੀਟਮੈਂਟ ਚੱਲਦਾ ਹੈ ਉਹ ਉਹ ਵੀ ਨਾਲ ਸ਼ੁਰੂ ਰੱਖ ਲੈਂਦੇ ਹਾਂ ਆਪਾਂ ਦਵਾਈ, ਤੇ ਇਧਰੋਂ ਵੀ ਲਈ ਜਾਂਦੇ, ਘਰੇਲੂ ਉਪਚਾਰ ਜਿਹੜੇ ਸ਼ੁਰੂ ਕਰ ਦਿੰਦੇ ਆ ਉਹਦੇ ਉਹ ਥੋੜੇ ਜਿਹੇ ਖਤਰਨਾਕ ਹੋ ਜਾਂਦੇ ਨੇ।
ਘਰੇਲੂ ਉਪਚਾਰ ਵਿੱਚ ਦੇਖੋ ਜੀ, ਕਈ ਲੋਕ ਕੀ ਕਰਦੇ ਨੇ, ਕਈ ਤਰ੍ਹਾਂ ਦੇ ਜਿਵੇਂ ਬੱਕਰੀ ਦਾ ਦੁੱਧ ਪੀ ਲਿਆ ਜਾਂ ਜ਼ਿਆਦਾ ਕੋਈ ਹੋਰ ਜਿਵੇਂ ਹਥੌੜੇ ਕਰਾ ਲਏ ਜਾਂ ਇਸ ਤਰ੍ਹਾਂ ਦੀਆਂ ਕਈ ਲੋਕ ਪੈ ਜਾਂਦੇ ਨੇ, ਪਰੰਤੂ ਇਹ ਜੇ ਚੱਕਰਾਂ 'ਚ ਪੈਣਾ ਨਹੀਂ ਚਾਹੀਦਾ।
ਜੀ,
ਉਹ ਤੁਹਾਨੂੰ ਡਾਕਟਰ ਕੋਲ ਜਾਣਾ ਚਾਹੀਦਾ, ਉਸ ਤੋਂ ਹੀ ਇਲਾਜ ਕਰਵਾਉਣਾ ਚਾਹੀਦਾ ਪ੍ਰੋਪਰ ਤਰੀਕੇ ਨਾਲ।
ਬਿਲਕੁਲ
ਅੱਛਾ, ਇਹ ਕੀ ਹੁੰਦਾ ਕਿ ਕਈ ਵਾਰ ਇਹ ਇੰਨਾ ਖਤਰਨਾਕ ਹੋ ਜਾਂਦਾ, ਜਦੋਂ ਆਪਾਂ ਧਿਆਨ ਨਹੀਂ ਦਿੰਦੇ ਤਾਂ ਇਹ ਇੱਕ ਬੁਖਾਰ ਹੁੰਦਾ ਹੈ ਡੇਂਗੂ ਹੈਮਰੇਜਿਕ ਫੀਵਰ, ਉਹਦੇ 'ਚ ਕੀ ਹੈ, ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ, ਜੀ, ਬਿਲਕੁਲ,
ਜਦੋਂ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਬਹੁਤ ਖਤਰਨਾਕ ਰੂਪ ਲੈ ਲੈਂਦਾ, ਇਹਦੇ ਨਾਲ ਮੌਤਾਂ ਵੀ ਹੋ ਜਾਂਦੀਆਂ,
ਮੌਤ ਦਾ ਕਾਰਨ ਵੀ ਬਣ ਜਾਂਦਾ ਹੈ।
ਜਿਸ ਤਰ੍ਹਾਂ ਤੁਸੀਂ ਦੱਸਿਆ ਡਾਕਟਰ ਸਾਹਿਬ ਕਿ ਬੱਕਰੀ ਦਾ ਦੁੱਧ ਪੀਣ ਨਾਲ ਇਸ ਤਰ੍ਹਾਂ ਦੇ ਜਿਹੜੀਆਂ ਗਲਤ ਧਾਰਨਾਵਾਂ ਹੈ, ਮੇਰੇ ਧਿਆਨ 'ਚ ਹੈ ਇੱਕ ਪੇਸ਼ੈਂਟ ਸੀ, ਉਹਨਾਂ ਵੱਲੋਂ ਜਦੋਂ ਇਸ ਚੀਜ਼ ਨੂੰ ਦੇਖ ਕੇ ਪਲੇਟਲੈਟਸ ਸੈੱਲ ਜਿਹੜੇ ਕਾਊਂਟ ਹੈ ਉਹ ਘਟਣਾ ਸ਼ੁਰੂ ਹੋ ਗਏ, ਤਾਂ ਉਹਨਾਂ ਨੇ ਇਹ ਉਪਚਾਰ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਹਾਰਟ ਦੀ ਵੀ ਪ੍ਰੋਬਲਮ ਸੀਗੀ। ਜਦੋਂ ਉਹ ਕੱਚਾ ਦੁੱਧ ਜ਼ਿਆਦਾ ਲਗਾਤਾਰ ਲੈ ਰਹੇ, ਸੇਵਨ ਕਰ ਰਹੇ ਸੀ, ਤਾਂ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆ ਗਈ। ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਧਾਰਨਾਵਾਂ ਉਹ ਆਪਾਂ ਨੂੰ ਕਈ ਵਾਰੀ ਜਿਹੜੇ ਮਨੁੱਖੀ ਜੀਵਨ ਲਈ ਖਤਰਨਾਕ, ਘਾਤਕ ਸਿੱਧ ਹੋ ਜਾਂਦੀਆਂ। ਸੋ ਤੁਹਾਡੇ ਕਹਿਣ ਮੁਤਾਬਕ ਡਾਕਟਰ ਦੀ ਜਿਹੜੀ ਦੇਖ ਰੇਖ ਦੇ ਵਿੱਚ ਇਲਾਜ ਕਰਾਉਣਾ ਚਾਹੀਦਾ ਹੈ ਤੇ ਟੈਸਟ ਕਰਵਾ ਕੇ ਇਹ ਟ੍ਰੀਟਮੈਂਟ ਜਿਹੜਾ ਕਰਵਾਉਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਘਰੇਲੂ ਉਪਚਾਰ ਨਹੀਂ ਕਰਨੇ ਚਾਹੀਦੇ।
ਘਰੇਲੂ ਉਪਚਾਰ 'ਚ ਕੁਝ ਨਹੀਂ ਹੈ, ਤੁਸੀਂ ਪਾਣੀ ਜ਼ਿਆਦਾ ਪਿਆਓ, ਜੂਸ ਪਿਆਓ, ਫਰੂਟ ਖਾਓ, ਉਹ ਉਸ ਤਰ੍ਹਾਂ ਦੇ ਘਰੇਲੂ ਉਪਚਾਰ ਜਿਹੜੇ ਉਹ ਸਹੀ ਨੇ, ਨਾ ਕਿ ਤੁਸੀਂ ਇੱਧਰ ਉੱਧਰ ਹਥੌੜੇ ਪਾਉਂਦੇ ਫਿਰੋ, ਧਾਗੇ ਤਵੀਤ ਕਰਾਉਂਦੇ ਫਿਰੋ, ਜਾਂ ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਇਹ ਉਹ ਵਹਿਮਾਂ 'ਚ ਨਹੀਂ ਪੈਣਾ।
ਜੀ ਬਿਲਕੁਲ ਜੀ, ਵਹਿਮਾਂ 'ਚ ਨਹੀਂ ਪੈਣਾ ਚਾਹੀਦਾ। ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਆਪਾਂ ਸੁਣੀਆਂ ਸੁਣਾਈਆਂ ਗੱਲਾਂ ਉੱਪਰ ਅਸਰ ਕਰਨ ਲੱਗ ਜਾਂਦੇ ਆ, ਉਹਨਾਂ ਨੂੰ ਅਪਣਾਉਣ ਲੱਗ ਜਾਂਦੇ ਆ, ਤਾਂ ਮੇਰਾ ਖਿਆਲ ਅਸੀਂ ਇਲਾਜ ਵੱਲ ਪ੍ਰੋਪਰ ਧਿਆਨ ਨਹੀਂ ਦਿੰਦੇ, ਤਾਂ ਸਾਡਾ ਮਰੀਜ਼ ਹੈ ਉਹ ਹੋਰ ਜ਼ਿਆਦਾ ਬਿਮਾਰੀ ਦੇ ਵਿੱਚ ਗ੍ਰਸਤ ਹੋ ਜਾਂਦਾ ਜੀ।
ਬਿਲਕੁਲ।
ਜਦੋਂ ਜ਼ਿਆਦਾ ਪਲੇਟਲੈਟਸ ਕਾਊਂਟ ਘਟ ਜਾਣ ਤਾਂ ਫਿਰ ਮੇਰਾ ਖਿਆਲ ਰਿਕਵਰ ਕਰਨੇ ਬਹੁਤ ਮੁਸ਼ਕਲ ਹੋ ਜਾਂਦੇ ਆ।
ਉਹਦੇ 'ਚ ਸਾਨੂੰ ਕੀ ਕਰਨਾ ਪੈਂਦਾ, ਅਗਰ ਤੁਹਾਡੇ ਜਿਹੜੇ ਸੈੱਲ ਨੇ ਉਹ ਦਸ ਹਜ਼ਾਰ ਤੋਂ ਵੀ ਨੀਚੇ ਚਲੇ ਜਾਂਦੇ ਆ, ਫਿਰ ਉਸ ਨੂੰ ਦਾਖਲ ਹੋਣਾ ਪੈਂਦਾ ਤੇ ਸੈੱਲ ਲਗਾਉਣੇ ਪੈਂਦੇ ਨੇ, ਜਿਹੜੇ ਕਿ ਸਾਡੇ ਬਲੱਡ ਤੋਂ ਮਿਲਦੇ ਨੇ। ਬਲੱਡ ਦੇ ਵਿੱਚੋਂ ਸੈੱਲ ਕੱਢ ਕੇ ਉਹਦੇ ਫਿਰ ਡ੍ਰਿਪ ਲਗਾਏ ਜਾਂਦੇ ਨੇ, ਉਹ ਤਾਂ ਜਾ ਕੇ ਬੜੀ ਮੁਸ਼ਕਲ ਨਾਲ ਬਚਾਉਂਦਾ। ਇਸ ਕਰਕੇ ਇਹਦਾ ਅਗਰ ਤੁਸੀਂ ਪਹਿਲਾਂ ਹੀ ਬਚਾਅ ਕਰ ਲਓ ਤਾਂ ਵਧੀਆ ਹੈ।
ਜੀ
ਬਾਕੀ ਇਹਦੀ ਜਿਹੜੀ ਪ੍ਰੀਵੈਂਸ਼ਨ ਹੈ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ।
ਜੀ ਗੱਲ ਕਰਾਂਗੇ ਜੀ ਬਿਲਕੁਲ, ਕਿਉਂਕਿ ਇਲਾਜ ਨਾਲੋਂ ਪਰਹੇਜ਼ ਚੰਗਾ, ਜਿਸ ਤਰ੍ਹਾਂ ਸਿਆਣਿਆਂ ਦੀ ਕਹਾਵਤ ਹੈ, ਉਹ ਗੱਲਾਂ ਨੂੰ ਲੈ ਕੇ, ਕਿਉਂਕਿ ਡੇਂਗੂ ਦਾ ਜਿਹੜਾ ਬੁਖਾਰ ਹੈ ਡਾਕਟਰ ਸਾਹਿਬ, ਇਹ ਵਿਸ਼ੇਸ਼ ਕਿਸਮ ਦੇ ਮੱਛਰ ਤੋਂ ਹੀ ਪੈਦਾ ਹੁੰਦਾ ਹੈ। ਔਰ ਇਹ ਮੱਛਰ ਪੈਦਾ ਕਿੱਥੇ ਹੁੰਦਾ ਹੈ ਔਰ ਕਿਹੜੇ ਹਾਲਾਤਾਂ ਦੇ ਵਿੱਚ ਪੈਦਾ ਹੁੰਦਾ ਹੈ ਤੇ ਆਪਾਂ ਕਿਸ ਤਰ੍ਹਾਂ ਰੋਕ ਸਕਦੇ?
ਇਹਦੇ ਵਿੱਚ ਕੀ ਹੈ ਕਿ ਜਿਹੜਾ ਪਾਣੀ ਆਪਣੇ ਖੜ ਜਾਂਦਾ ਹੈ ਕਿਸੇ ਵੀ ਤਰ੍ਹਾਂ, ਆਪਣੇ ਬਾਹਰ ਕਿਤੇ ਜਾਂ ਟਾਇਰਾਂ 'ਚ ਕਿਤੇ, ਡਰੰਮਾਂ 'ਚ ਕਿਤੇ, ਜਾਂ ਜਿਹੜੇ ਪੈਂਚਰ ਲਾਉਣ ਆਉਂਦੇ ਉਹ ਪਾਣੀ ਆਪਣਾ ਰੱਖਦੇ ਨੇ, ਉਹ ਜਿਹੜਾ ਪਾਣੀ ਖੜਾ ਰਹਿੰਦਾ ਹੈ ਇਹ ਉਹਦੇ 'ਚ ਪਨਪਦਾ ਹੈ, ਠੀਕ ਹੈ।
ਜੀ ਜੀ
ਸੋ ਆਪਾਂ ਕੀ ਕਰਨਾ ਹੈ ਕਿ ਇਹ ਜਿਹੜੇ ਕੰਟੇਨਰ ਹੁੰਦੇ ਨਾ, ਇਹਨਾਂ ਨੂੰ ਆਪਾਂ ਸਾਫ਼ ਰੱਖਣਾ ਹੈ।
ਜੀ
ਜਿਵੇਂ ਪੈਂਚਰ ਵਾਲਾ ਬੰਦਾ ਹੈ, ਉਹਨੇ ਆਪਣੇ ਪੈਂਚਰ ਵਗੈਰਾ ਲਗਾਏ, ਉਹ ਸ਼ਾਮ ਨੂੰ ਉਹਨੂੰ ਡੋਲ ਦੇਵੇ, ਅਗਲੇ ਦਿਨ ਨਵਾਂ ਭਰ ਲਵੇ ਫਿਰ, ਮਤਲਬ ਇਸ ਤਰ੍ਹਾਂ ਬਾਕੀ ਵੀ ਸਾਰੇ ਜਿਵੇਂ ਗਮਲੇ ਹੈ ਹੋਰ ਹੈ, ਉਹਨਾਂ ਚੋਂ ਜਿਹੜਾ ਪਾਣੀ ਹੈ ਕੱਢ ਦੇਣਾ ਚਾਹੀਦਾ, ਰੱਖਣਾ ਨਹੀਂ ਚਾਹੀਦਾ।
ਬਿਲਕੁਲ ਜੀ।
ਅਹ ਜਿਸ ਤਰ੍ਹਾਂ ਅ, ਦੋਸਤੋ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਜਿਹੜਾ ਅ, ਕਿਸੇ ਵੀ ਜਗ੍ਹਾ ਤੇ ਪਾਣੀ ਇਕੱਠਾ ਹੁੰਦਾ ਹੈ, ਉਸ ਇਕੱਤਰ ਪਾਣੀ ਦੇ ਵਿੱਚ ਜੇ ਆਪਾਂ ਕਹੀਏ ਕੁਝ ਦਿਨਾਂ ਦੇ ਵਿੱਚ ਡੇਂਗੂ ਮੱਛਰ ਅੰਡੇ ਦੇ ਜਾਂਦਾ ਹੈ ਔਰ ਉਹ ਅੰਡੇ ਅ, ਆਪਣੀ ਅਗਲੀ ਸਟੇਜ ਲਾਰਵਾ, ਪਿਊਪਾ ਤੇ ਅਡਲਟ ਤੋਂ ਹੁੰਦੇ ਹੋਏ ਉਹ ਮੱਛਰ ਬਣ ਕੇ ਜਦੋਂ ਉੱਡਦਾ ਹੈ ਤਾਂ ਉਹ ਨੇੜੇ ਤੇੜੇ ਅ, ਆਪਣੇ ਮਨੁੱਖੀ ਸਰੀਰ ਤੇ ਵਾਰ ਕਰਦਾ ਹੈ। ਸੋ ਇਸ ਤਰ੍ਹਾਂ ਦੀ ਜਿਹੜੀਆਂ ਸਾਵਧਾਨੀਆਂ ਜੇ ਆਪਾਂ ਰੱਖਾਂਗੇ, ਜੇ ਮੰਨ ਲਓ ਆਪਾਂ ਅ, ਦੇਖਾਂਗੇ ਕਿ ਆਸ-ਪਾਸ ਅ, ਜੇ ਸਾਫ਼ ਸਫਾਈ ਰਹੇਗੀ ਤਾਂ ਡੇਂਗੂ ਮੱਛਰ ਪੈਦਾ ਨਹੀਂ ਹੋਏਗਾ। ਅ, ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਵੱਲੋਂ ਅ, ਸਿਹਤ ਕਰਮਚਾਰੀਆਂ ਦਾ ਵੱਡਾ ਯੋਗਦਾਨ ਹੈ। ਘਰ ਘਰ ਜਾ ਕੇ ਲੋਕਾਂ ਨੂੰ ਇਸ ਸੰਬੰਧੀ ਜਾਣਕਾਰੀ ਵੀ ਦੇ ਰਹੇ ਹੈ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਹੈ ਕਿ ਇਸ ਤਰ੍ਹਾਂ ਦੀ ਕਿਸੇ ਵੀ ਜਗ੍ਹਾ ਤੇ ਪਾਣੀ ਨਾ ਇਕੱਤਰ ਹੋਣ ਦਿਓ, ਕਿਉਂਕਿ ਇਹ ਘਰਾਂ ਦੇ ਵਿੱਚ ਕੂਲਰ ਹੈ ਜਿਹੜਾ, ਉਹਦੇ ਵਿੱਚ ਆਪਾਂ ਪਾਣੀ ਯੂਜ਼ ਕਰਦੇ ਹਾਂ, ਉਸ ਕੂਲਰਾਂ ਦਾ ਪਾਣੀ ਹੈ ਹਫਤੇ ਵਿੱਚ ਦੋ ਵਾਰ ਜ਼ਰੂਰ ਬਦਲ ਦਿਆ ਕਰੋ ਔਰ ਗਮਲਿਆਂ ਦੇ ਵਿੱਚ ਜਿਹੜਾ ਪਾਣੀ ਹੈ ਓਨਾ ਕੁ ਪਾਇਆ ਕਰੋ ਤਾਂ ਕਿ ਉਹ ਸੋਖ ਲੈਣ। ਔਰ ਫ੍ਰਿਜ ਦੇ ਪਿੱਛੇ ਜਿਹੜੀ ਇੱਕ ਵੇਸਟੇਜ ਪਾਣੀ ਦੀ ਟਰੇ ਹੁੰਦੀ ਹੈ, ਉਸ ਟਰੇ ਦੇ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਦੋਸਤੋ, ਤੇ ਉਹ ਇੱਕ ਸ਼ਾਂਤ ਮਾਹੌਲ ਦੇ ਵਿੱਚ ਹੁੰਦੀ ਹੈ ਔਰ ਹਨੇਰਾ ਵੀ ਹੁੰਦਾ ਹੈ, ਉਹਨੂੰ ਮੱਛਰ ਨੂੰ ਜਿਹੜਾ ਐਨਵਾਇਰਮੈਂਟ ਹੈ, ਵਾਤਾਵਰਨ ਹੈ, ਉਹ ਵਧੀਆ ਮਿਲਦਾ ਹੈ ਔਰ ਉੱਥੇ ਉਹ ਅੰਡੇ ਪੈਦਾ ਕਰਦਾ ਹੈ। ਔਰ ਚੌਥੀ ਇਹ ਗੱਲ ਆਪਾਂ ਗੱਲ ਕਰੀਏ ਕਿ ਮਨੀ ਪਲਾਂਟ, ਘਰਾਂ ਦੇ ਵਿੱਚ ਆਪਾਂ ਪਾਣੀ ਦੀ ਬੋਟਲ ਲੈ ਕੇ ਮਨੀ ਪਲਾਂਟ ਲਗਾ ਦਿੰਨੇ ਆ, ਉਹਨਾਂ ਵੱਲ ਆਪਾਂ ਨਿਗਾਹ ਨਹੀਂ ਰੱਖਦੇ, ਕਿਉਂਕਿ ਉਹ ਇੱਕ ਸੁੰਦਰ ਬੋਤਲ ਦੇ ਵਿੱਚ ਇੱਕ ਮਨੀ ਪਲਾਂਟ ਲਾਇਆ ਹੋਇਆ, ਆਪਣੀ ਸੋਚ ਹੁੰਦੀ ਹੈ ਕਿ ਇਹ ਮਣੀ ਲੈ ਕੇ ਆਏਗਾ ਘਰ ਵਿੱਚ, ਪਰ ਅ, ਅਫਸੋਸ ਕਿ ਉਹ ਮਣੀ ਜਾਣ ਦਾ ਇੱਕ ਕਾਰਨ ਵੀ ਬਣ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਆਪਾਂ ਸਾਵਧਾਨੀਆਂ ਰੱਖਾਂਗੇ ਤਾਂ ਡੇਂਗੂ ਮੱਛਰ ਨੂੰ ਪੈਦਾ ਹੋਣ ਤੋਂ ਰੋਕ ਸਕਦੇ ਹਾਂ ਔਰ ਅ, ਡੇਂਗੂ ਮੱਛਰ ਨੂੰ ਪੈਦਾ ਹੋਣ ਤੋਂ ਰੋਕ ਦਿੱਤਾ ਤਾਂ ਡੇਂਗੂ ਬੁਖਾਰ ਤੋਂ ਆਪਾਂ ਬਚ ਸਕਦੇ ਹਾਂ, ਆਲੇ ਦੁਆਲੇ ਨੂੰ ਬਚਾ ਸਕਦੇ ਹਾਂ। ਇਹੋ ਜਿਹੀਆਂ ਸਾਵਧਾਨੀਆਂ ਨੂੰ ਆਪਾਂ ਅਪਣਾਈਏ, ਹੋਰਾਂ ਨੂੰ ਸਮਝਾਈਏ। ਤਾਂ ਅੱਜ ਲਈ ਇੰਨਾ ਹੀ ਕਾਫੀ ਹੈ। ਕਦੇ ਫੇਰ ਕੋਈ ਹੋਰ ਬਿਮਾਰੀ ਦੇ ਮਸਲੇ ਦੇ ਸੰਬੰਧ ਦੇ ਵਿੱਚ ਡਾਕਟਰ ਆਰਪੀ ਸਿੰਘ ਜੀ ਨਾਲ ਕਰਾਂਗੇ ਫੇਰ ਗੱਲਬਾਤ ਤੇ ਲੈਣੇ ਆ ਇਜਾਜ਼ਤ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ।